ਅੱਜ ਆਪਾਂ ਇੱਕ ਬਹੁਤ ਹੀ ਖਾਸ ਗੱਲ ਕਰਨੀ ਹੈ ਤੇ ਗੱਲ ਕਰਨੀ ਹੈ ਆਪਾਂ ਅੱਜ ਜੋ 6 ਨਵੰਬਰ 2024 ਨੂੰ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਪੰਜਾਬ ਭਾਰਤ ਦੇ ਵੱਲੋਂ ਇੱਕ ਫੈਸਲਾ ਕੀਤਾ ਗਿਆ ਹੈ ਕਿ ਆਪਾਂ 6 ਨਵੰਬਰ 2024 ਨੂੰ ਪਿੰਡ ਖੋਜੇਵਾਲ ਦੇ ਵਿੱਚ ਇੱਕ ਮਸੀਹੀ ਮੇਲਾ ਜਿਹੜਾ ਹੈ ਉਸ ਨੂੰ ਮਨਾਈਏ ਤੇ ਉਸ ਨੂੰ ਮਨਾਉਣ ਦੇ ਲਈ 3 ਦਿਨ ਪਹਿਲਾਂ ਜਿਹੜੀ ਤਰੀਕ ਹੈ ਉਹ ਤੈਅ ਕਰਕੇ ਸਾਰੇ ਹੀ ਪ੍ਰਬੰਧਕਾਂ ਨੇ ਉਸ ਨੂੰ ਅਨਾਉਂਸ ਕੀਤਾ ਹੈ ਤੇ ਉਸ ਦੀ ਅਗਲੀ ਮੀਟਿੰਗ ਜਿਹੜੀ ਹੈ ਬਹੁਤ ਹੀ 2-3 ਦਿਨ ਦੇ ਅੰਦਰ ਬਾਕੀ ਪਾਸਵਾਨਾਂ ਦੇ ਨਾਲ ਵੀ ਕੀਤੀ ਜਾ ਰਹੀ ਹੈ। ਸੋ ਇਸ ਦੇ ਸੰਬੰਧ ਵਿੱਚ ਮੈਂ ਅੱਜ ਸਾਰਿਆਂ ਨੂੰ ਪਹਿਲਾਂ ਤਾਂ ਇਹ ਸੱਦਾ ਦਿੰਦਾ, ਕਿਉਂਕਿ ਬਾਈਬਲ ਦੇ ਅਨੁਸਾਰ ਅਸੀਂ ਦੇਖਦੇ ਹਾਂ ਬਾਈਬਲ ਦੇ ਅੰਦਰ ਵੀ ਬਹੁਤ ਸਾਰੇ ਜਿਹੜੇ ਪਰਵ ਆ ਤੇ ਤਿਉਹਾਰ ਆ ਉਹ ਪਰਮੇਸ਼ਵਰ ਨੇ ਮੂਜ਼ਸ ਦੇ ਸਮੇਂ ਵੀ ਕਿਹਾ ਸੀਗਾ ਕਿ ਤੁਸੀਂ ਮਨਾਇਆ ਕਰੋ। ਤੇ ਅੱਜ ਵੀ ਸਾਡੇ ਕੋਲ ਇੱਕ ਇਹ ਚੰਗਾ ਮੌਕਾ ਹੈ ਇਸ ਧਰਤੀ ਦੇ ਉੱਤੇ ਕਿ ਅਸੀਂ ਇਹ ਜਿਹੜੇ ਪਰਬ ਆ ਜਾਂ ਜਿਹੜੇ ਤਿਉਹਾਰ ਆ ਜਾਂ ਮੇਲੇ ਆ ਉਹਨਾਂ ਨੂੰ ਆਪਾਂ ਸਪਿਰਚੁਅਲੀ ਤੌਰ ਤੇ ਸਮਝੀਏ ਤੇ ਮਨਾਈਏ, ਕਿਉਂਕਿ ਇੱਕ ਆਨੰਦ ਦਾ ਉਤਸਵ ਹੈ, ਇੱਕ ਆਨੰਦ ਮਨਾਉਣ ਦਾ ਸਮਾਂ ਆ ਜਦੋਂ ਅਸੀਂ ਆਪਣੀਆਂ ਪ੍ਰੇਅਰਸ ਦੇ ਆਨਸਰ ਪ੍ਰਭੂ ਦੇ ਕੋਲੋਂ ਲੈਂਦੇ ਆ ਤੇ ਸਾਨੂੰ ਉਹਨਾਂ ਪ੍ਰੇਅਰਸ ਦੇ ਆਨਸਰ ਮਿਲਦੇ ਆ, ਜਾਂ ਉਹ ਫਾਈਟ ਜਿਹੜੀਆਂ ਅਸੀਂ ਆਪਣੇ ਜੀਵਨ 'ਚ ਕਰਦੇ ਆ, ਉਹ ਫਾਈਟ ਜਿਹੜੀਆਂ ਆਪਾਂ ਆਪਣੀਆਂ ਮਸੀਹੀ ਕਲੀਸਿਆਵਾਂ ਦੇ ਅੰਦਰ ਕਰਦੇ ਆ, ਉਹ ਲੜਾਈਆਂ ਜਿਹੜੀਆਂ ਖਾਦਮ ਲੜਦੇ ਆ, ਆਤਮਿਕ ਦੁਨੀਆ ਦੇ ਵਿੱਚ ਲੜਦੇ ਆ, ਤੇ ਜਦੋਂ ਉਹਨਾਂ ਦੇ ਵਿੱਚੋਂ ਆਪਾਂ ਨੂੰ ਜਿੱਤ ਮਿਲਦੀ ਆ ਤੇ ਆਪਾਂ ਫਿਰ ਤਿਉਹਾਰ ਮਨਾਉਂਦੇ ਆ, ਪਵਿੱਤਰ ਮੇਲੇ ਮਨਾਉਂਦੇ ਆ, ਪਵਿੱਤਰ ਸਬਤ ਮਨਾਉਂਦੇ ਆ, ਜਾਂ ਹੋਰ ਬਹੁਤ ਸਾਰੇ ਨਾਵਾਂ ਦੇ ਨਾਲ ਇਹਨਾਂ ਚੀਜ਼ਾਂ ਨੂੰ ਸੰਬੋਧਨ ਕੀਤਾ ਜਾਂਦਾ ਹੈ। ਤੇ ਮੈਂ ਜਿੰਨੇ ਵੀ ਪਰਿਵਾਰ ਸਾਨੂੰ ਦੇਖਦੇ, ਪਹਿਲਾਂ ਮੈਂ ਇਹਦੀ ਭੂਮਿਕਾ ਦੱਸਦਾ ਕਿ ਇਹ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੇ ਨਾਲ ਜੁੜੇ ਹੋਏ ਕਰੀਬ 1000 ਤੋਂ ਵੱਧ ਚਰਚਾਂ ਨੇ ਮਿਲ ਕੇ 6 ਨਵੰਬਰ 2024 ਨੂੰ ਇੱਕ ਵੱਡਾ ਜਿਹੜਾ ਹੈ ਉਪਰਾਲਾ ਕੀਤਾ ਹੈ ਤੇ ਇੱਕ ਬਹੁਤ ਹੀ ਵੱਡੇ ਪੱਧਰ ਤੇ ਇੱਕ ਫੈਸਟੀਵਲ ਹੋਵੇਗਾ ਜਿਹਨੂੰ ਅਸੀਂ ਮਸੀਹੀ ਮੇਲਾ ਕ੍ਰਿਸਮਸ ਦੇ ਨਾਮ ਦੇ ਨਾਲ ਪੁਕਾਰਾਂਗੇ। ਤੇ ਅਸੀਂ ਸਾਰੀ ਦੁਨੀਆ 'ਚ ਵਸਦੇ ਮਸੀਹੀ ਪਰਿਵਾਰਾਂ ਨੂੰ ਇਹ ਸੱਦਾ ਦਿੰਦੇ ਹਾਂ ਔਰ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੇ ਨਾਲ ਜੁੜੇ ਹੋਏ ਸਾਰੇ ਜਿਹੜੇ ਪਾਸਵਾਨ ਆ ਉਹਨਾਂ ਨੂੰ ਤੇ ਉਹਨਾਂ ਦੀਆਂ ਕਲੀਸਿਆਵਾਂ ਨੂੰ ਵੀ ਸੱਦਾ ਦਿੰਦੇ ਹਾਂ, ਜਿਹੜੇ ਸਾਡੇ ਜੰਮੂ ਕਸ਼ਮੀਰ, ਹਿਮਾਚਲ, ਰਾਜਸਥਾਨ, ਉੱਤਰ ਪ੍ਰਦੇਸ਼ ਜਾਂ ਹੋਰ ਹਰਿਆਣਾ ਹੋਰ ਅਲੱਗ-ਅਲੱਗ ਜਾਂ ਦਿੱਲੀ ਦੇ ਅੰਦਰ ਵੱਸਦੇ ਹਨ, ਪੰਜਾਬ ਤੇ ਚੰਡੀਗੜ੍ਹ ਵੀ ਨਾਲ ਮੈਂ ਮੈਂਸ਼ਨ ਕਰ ਦਿੰਦਾ ਹਾਂ। ਸੋ ਜਿਹੜੇ ਜਿਹੜੇ ਪਾਸਵਾਨ, ਉਹਨਾਂ ਨੂੰ ਸਪੈਸ਼ਲ ਤੌਰ ਤੇ ਸੱਦਾ ਹੈ ਤੇ ਬਾਕੀ ਜਿੰਨਾ ਵੀ ਆਵਾਮ, ਮਸੀਹ ਆਵਾਮ ਅੱਜ ਸਾਡੇ ਨਾਲ ਜੁੜਿਆ ਹੈ ਤੇ ਅਸੀਂ ਉਹਨਾਂ ਨੂੰ ਇਹ ਸੱਦਾ ਦਿੰਦੇ ਹਾਂ ਕਿ ਉਹ ਇਸ ਦਿਨ, ਦਿਨ ਬੁੱਧਵਾਰ ਨੂੰ ਸਵੇਰੇ ਕਰੀਬ 10:30 ਵਜੇ ਉਹ ਉਸ ਜਗ੍ਹਾ ਦੇ ਉੱਤੇ ਪਹੁੰਚ ਕੇ ਇਸ ਪਰਬ ਦੇ ਅੰਦਰ, ਇਸ ਤਿਉਹਾਰ ਦੇ ਅੰਦਰ, ਇਸ ਫੈਸਟੀਵਲ ਦੇ ਅੰਦਰ ਆਪਣੀ ਹਾਜ਼ਰੀ ਲਗਵਾ ਕੇ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਲਹੂ ਦੇ ਦੁਆਰਾ ਜੋ ਉਸਨੇ ਸਾਰੇ ਸੰਸਾਰ ਦੇ ਲਈ ਬਹਾਇਆ ਤੇ ਸਾਨੂੰ ਮੁੱਲ ਖਰੀਦ ਲਿਆ ਤੇ ਸਾਡੇ ਲਈ ਉਹਨਾਂ ਨੇ ਇੱਕ ਮੁਕਤੀ ਦਾ ਰਸਤਾ ਖੋਲ੍ਹਿਆ ਹੈ, ਉਸ ਪਿਆਰ ਦੇ ਸੰਦੇਸ਼ ਨੂੰ ਇਸ ਧਰਤੀ ਤੇ ਉੱਚਾ ਚੁੱਕਣ ਦੇ ਲਈ ਇਹ ਉਪਰਾਲਾ ਕੀਤਾ ਗਿਆ। ਤੇ ਅਸੀਂ ਵਿਸ਼ਵਾਸ ਕਰਦੇ ਤੁਸੀਂ ਸਾਰੇ ਹੀ ਇਸ ਪ੍ਰੋਗਰਾਮ ਦੇ ਵਿੱਚ ਧੂਮ-ਧਾਮ ਦੇ ਨਾਲ ਪਹੁੰਚੋਗੇ, ਆਪਣੀਆਂ ਟਰੈਕਟਰ, ਟਰਾਲੀਆਂ, ਗੱਡੀਆਂ, ਬੱਸਿਸ, ਟਰੱਕਸ ਲੈ ਕੇ, ਤਾਂ ਕਿ ਇਹ ਜਿਹੜਾ ਮੇਲਾ ਹੈ ਇਹ ਸਾਡੇ ਲਈ ਸਪਿਰਚੁਅਲ ਆਨੰਦ ਦਾ ਕਾਰਨ ਬਣ ਜਾਵੇ। ਤੇ ਬਾਈਬਲ ਦੇ ਵਿੱਚ ਵੀ ਆਪਾਂ ਦੇਖ ਲਵਾਂਗੇ, ਕਈ ਥਾਵਾਂ ਦੇ ਉੱਤੇ ਪਵਿੱਤਰ ਮੇਲੇ ਦਾ ਜ਼ਿਕਰ ਜਿਹੜਾ ਹੈ ਉਹ ਆਉਂਦਾ ਹੈ ਤੇ ਕਈ ਪਰਿਵਾਰਾਂ ਨੂੰ ਇਹਨਾਂ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਹੈ। ਕੁਝ ਲੋਕ ਉਹਨਾਂ ਨੂੰ ਕਨਫਿਊਜ਼ਨ ਕਰ ਦਿੰਦੇ ਆ ਕਿ ਭਾਈ ਇਹਦਾ ਜ਼ਿਕਰ ਕਿੱਥੇ ਆ ਰਿਹਾ, ਕਿਵੇਂ ਆ ਰਿਹਾ, ਕਦੇ ਬਾਈਬਲ ਦੇ ਵਿੱਚ ਧਿਆਨ ਨਹੀਂ ਕੀਤਾ ਹੁੰਦਾ। ਇਸ ਕਰਕੇ ਉਹ ਮਿਸਗਾਈਡ ਜਿਹੜੇ ਲੋਕ ਕਰਨਾ ਚਾਹੁੰਦੇ ਆ, ਖੱਬੇ ਸੱਜੇ ਬਹੁਤ ਸਾਰੇ ਬੰਦੇ ਕਈ ਵਾਰੀ ਕਈ ਚੀਜ਼ਾਂ ਨੂੰ ਲੈ ਕੇ ਟਰੋਲ ਕਰਦੇ ਆ, ਪਰ ਜ਼ਰੂਰੀ ਨਹੀਂ ਆਪਾਂ ਹਰ ਇੱਕ ਗੱਲ ਦਾ ਜਿਹੜਾ ਹੈ ਉਹ ਜਵਾਬ ਦੇਣਾ ਆ ਤੇ ਉਹ ਸਾਡਾ ਹਰ ਇੱਕ ਗੱਲ ਦਾ ਜਵਾਬਦੇਹ ਹੋਣਾ ਵੀ ਕੋਈ ਬਹੁਤ ਲਾਜ਼ਮੀ ਨਹੀਂ ਹੈ। ਇਸ ਕਰਕੇ ਅਸੀਂ ਇਹੋ ਜਿਹੇ ਟਰੋਲ ਜਿਹੜੇ ਆ ਉਹਨਾਂ ਨੂੰ ਇਗਨੋਰ ਕਰਦੇ ਹਾਂ ਤੇ ਉਹਨਾਂ ਦਾ ਸਾਡੇ ਉੱਤੇ ਕੋਈ ਅਸਰ ਨਹੀਂ ਹੈ। ਅਸੀਂ ਉਹ ਯੋਧੇ ਮਸੀਹੀ ਲਹੂ ਨਾਲ ਖਰੀਦੇ ਗਏ ਪ੍ਰਭੂ ਦੇ ਸੈਨਿਕ ਆ, ਉਹ ਅਸੀਂ ਉਹਦੇ ਲਹੂ ਨਾਲ ਖਰੀਦੇ ਗਏ ਲੋਕ ਆ ਜਿਹੜੇ ਪਵਿੱਤਰ ਬਾਈਬਲ ਦੇ ਅਨੁਸਾਰ ਐਂਡ ਆਫ ਦਾ ਡੇ ਉਹਦੀ ਕਿੰਗਡਮ ਦੇ ਵਿੱਚ ਹੋਣਗੇ। ਤੇ ਮੈਂ ਇਹ ਵੀ ਅਪੀਲ ਕਰਦਾ ਕਿ ਇਸ ਮੇਲੇ ਦੀਆਂ ਤਿਆਰੀਆਂ ਬਹੁਤ ਵੱਡੇ ਪੱਧਰ ਤੇ ਆਰੰਭ ਹੋ ਚੁੱਕੀਆਂ ਹਨ ਔਰ ਇੱਥੇ ਸਾਰੇ ਇੰਤਜ਼ਾਮ ਕਰਨ ਦੇ ਲਈ ਅਸੀਂ ਦੁਨੀਆ ਭਰ ਦੇ ਮਸੀਹੀ ਪਰਿਵਾਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਉਹ ਆਪਣੇ ਦਾਨ ਸੀਡ ਭੇਜ ਕੇ, ਆਫਰਿੰਗਸ ਭੇਜ ਕੇ ਇਸ ਕੰਮ ਦੇ ਲਈ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੀ ਹੌਸਲਾ ਅਫਜ਼ਾਈ ਕਰੋ ਤਾਂ ਕਿ ਉਹ ਚੰਗੇ ਕੰਮ ਕਰ ਸਕਣ ਤੇ ਚੰਗੇ ਕੰਮਾਂ ਦੇ ਲਈ ਖੜੇ ਹੋ ਸਕਣ। ਭਾਵੇਂ ਕਿ ਹਜ਼ਾਰਾਂ ਇਸ਼ੂਜ਼ ਹਨ ਹਜੇ ਮਸੀਹ ਲੋਕਾਂ ਦੇ ਲਈ, ਇਹ ਇੱਕ ਸੰਘਰਸ਼ ਹੈ, ਇੱਕ ਪੀੜ੍ਹੀ ਵਿੱਚ ਨਾ ਖਤਮ ਹੋਣ ਵਾਲੇ ਸੰਘਰਸ਼ ਹੈ। ਮਸੀਹ ਕੌਮ ਦੇ ਮੁੱਦੇ ਆ ਜਿਹੜੇ ਇੱਕ ਪੀੜ੍ਹੀ ਦੇ ਵਿੱਚ ਸੋਲਵ ਨਹੀਂ ਕਦੇ ਵੀ ਹੋ ਸਕਦੇ ਹੁੰਦੇ। ਇਸ ਕਰਕੇ ਆਪਾਂ ਨੂੰ ਬਹੁਤ ਹੀ ਪੇਸ਼ੈਂਸ ਦੇ ਨਾਲ ਨਵੇਂ ਯੋਧਿਆਂ ਨੂੰ, ਨਵੇਂ ਨੌਜਵਾਨਾਂ ਨੂੰ ਇਹਨਾਂ ਕੰਮਾਂ ਦੇ ਲਈ ਉਤਸ਼ਾਹਿਤ ਕਰਨਾ ਹੈ, ਤਿਆਰ ਕਰਨਾ ਹੈ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਹਨਾਂ ਕੰਮਾਂ ਨੂੰ ਸੰਭਾਲਣ ਕਰਨ। ਇਹ ਪੀੜ੍ਹੀ ਦਰ ਪੀੜ੍ਹੀ ਇਸੇ ਤਰ੍ਹਾਂ ਜਿਹੜੀਆਂ ਕਰੈਕਸ਼ਨਸ, ਸੁਧਾਰ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਟਾਈਮ ਟਾਈਮ ਦੇ ਨਾਲ, ਟਾਈਮ ਟੂ ਅਕੋਰਡਿੰਗ ਮਸੀਹ ਸਮਾਜ ਦੇ ਲਈ ਜਿਹੜੀਆਂ ਉਹ ਕੀਤੀਆਂ ਜਾਣੀਆਂ ਚਾਹੀਦੀਆਂ ਹਨ ਤੇ ਉਹ ਸਮੇਂ-ਸਮੇਂ ਤੇ ਨਿਖਾਰ ਜਿਹੜਾ ਹੈ ਉਹ ਉੱਭਰ ਕੇ ਸਾਹਮਣੇ ਆਉਂਦਾ ਰਹੇਗਾ। ਇੱਕ ਮੈਂ ਇੱਥੇ ਕਲੀਅਰ ਕਰ ਦੇਣਾ ਚਾਹੁੰਦਾ ਕਿ ਬਹੁਤ ਸਾਰੇ ਪਰਿਵਾਰ ਇਸ ਤਰ੍ਹਾਂ ਸੋਚਦੇ ਆ ਜਾਂ ਬਹੁਤ ਸਾਰੇ ਲੋਕਾਂ ਨੇ ਇਸ ਤਰ੍ਹਾਂ ਦੀ ਧਾਰਨਾ ਬਣਾਈ ਹੈ ਕਿ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਸੰਸਥਾਵਾਂ ਜਾਂ ਕਮੇਟੀਆਂ ਹਨ ਜਿਹੜੀਆਂ ਅਲੱਗ-ਅਲੱਗ ਤਰੀਕੇ ਦੇ ਨਾਲ ਕੰਮ ਕਰਦੀਆਂ, ਆਹ ਕਰਤਾ, ਉਹ ਕਰਤਾ, ਇਹ ਕਰਤਾ। ਉਹ ਠੀਕ ਹੈ, ਜੋ ਵੀ ਉਹ ਕੰਮ ਕਰਦੇ ਆ ਉਹਨਾਂ ਨੂੰ ਮੁਬਾਰਕ ਹੈ। ਪਰ ਜਿਹੜਾ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਹੈ, ਇਹ ਪੰਜਾਬ ਦੀ ਮੈਂ ਇਹ ਮੰਨਦਾ ਕਿ ਇੱਕ ਸਰਵ ਉੱਚ ਜਿਹੜੀ ਕਮੇਟੀ, ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ, ਇੱਕ ਪ੍ਰੀਸਟ ਜਿਹੜੇ ਆ ਉਹ ਸਾਰੇ ਇਹਦੇ ਵਿੱਚ ਸ਼ਾਮਲ ਹੈ। ਇਸ ਕਰਕੇ ਪ੍ਰੀਸਟ ਰੌਲਾ ਪਾਉਂਦੇ, ਸ਼ੋਰ ਸ਼ਰਾਬਾ ਕਰਦੇ ਜਾਂ ਪ੍ਰੀਸਟ ਕਿਸੇ ਦੀ ਮਾਰ ਕੁੱਟ ਦੇ ਵਿੱਚ ਖੜੇ ਹੁੰਦੇ, ਉਹ ਬਾਹਲੀ ਸ਼ੋਭਾ ਦਾ ਕਾਰਨ ਨਹੀਂ ਬਣਦੇ। ਇਸ ਕਰਕੇ ਜਿਹੜਾ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਹੈ ਉਹ ਬਹੁਤ ਹੀ ਪੂਰਨ ਸ਼ਾਂਤੀ, ਪੀਸ ਦੇ ਨਾਲ ਭਰਿਆ ਹੋਇਆ ਇੱਕ ਪਲੇਟਫਾਰਮ ਹੈ ਤੇ ਜਿੱਥੇ ਸਾਰੇ ਹੀ ਜਿਹੜੇ ਪ੍ਰਚਾਰਕ, ਐਵੈਂਜਲਿਸਟਸ, ਬਿਸ਼ਪਸ ਤੇ ਪਾਸਟਰ ਸਾਹਿਬਾਨ, ਇਹਨਾਂ ਦੀ ਇਹ ਇੱਕ ਜਮਾਤ ਹੈ ਜਿਹੜੀ ਬਾਈਬਲ ਦੇ ਬਹੁਤ ਸਾਰੇ ਪਵਿੱਤਰ ਵਚਨਾਂ ਦੇ ਨਾਲ ਆਪਣੀ ਕੌਮ ਨੂੰ ਕਿੱਦਾਂ ਸੇਧ ਦੇਣੀ ਹੈ, ਉਹਨਾਂ ਨੂੰ ਕਿੱਦਾਂ ਚਲਾਉਣਾ ਹੈ ਤੇ ਉਹਨਾਂ ਦੇ ਲਈ ਕਿੱਦਾਂ ਕੰਮ ਉਹਨਾਂ ਨੇ ਕਰਨੇ ਆ। ਇਸ ਤਰੀਕੇ ਦੇ ਨਾਲ ਉਹ ਆਤਮਿਕ ਲੜਾਈਆਂ ਦੇ ਅੰਦਰ ਤੇ ਆਤਮਿਕ ਦਾਇਰੇ ਦੇ ਅੰਦਰ ਰਹਿ ਕੇ ਮਸੀਹ ਸਮਾਜ ਨੂੰ ਸੇਧ ਦੇਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਹਨ। ਤੇ ਮੈਂ ਵਿਸ਼ਵਾਸ ਕਰਦਾ ਹਾਂ ਕਿ ਜਿਨ੍ਹਾਂ ਦੇ ਕੋਲ ਪਰਮੇਸ਼ਵਰ ਨੇ ਦਿਮਾਗ ਦਿੱਤਾ ਆ, ਉਹ ਇਸ ਗੱਲ ਨੂੰ ਸਮਝ ਸਕਦੇ ਆ ਵੀ ਅਸੀਂ ਕਿਸ ਆਧਾਰ ਦੇ ਉੱਤੇ ਇਹ ਗੱਲਾਂ ਕਰ ਰਹੇ ਹਾਂ ਤੇ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਅਸੀਂ ਕਿਹੜੀ ਚੀਜ਼ ਨੂੰ ਆਧਾਰ ਮੰਨ ਕੇ ਚੱਲ ਰਹੇ ਹਾਂ। ਤੇ ਮੈਂ ਬਹੁਤ ਥੈਂਕਫੁਲ ਹਾਂ ਤੁਹਾਡਾ, ਜਿਹੜੇ ਵਿਸ਼ਵਾਸੀ ਭੈਣ ਭਰਾ ਬੁੱਧੀਜੀਵੀ ਮੈਨੂੰ ਸੁਣ ਰਹੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਖਾਸ ਕਰਕੇ ਜਿਨ੍ਹਾਂ ਨੇ ਪਾਣੀ ਦਾ ਬਪਤਿਸਮਾ ਤੇ ਰੂਹ ਦਾ ਬਪਤਿਸਮਾ, ਮਤਲਬ ਕਿ ਪਵਿੱਤਰ ਆਤਮਾ ਦਾ ਬਪਤਿਸਮਾ ਲਿਆ ਆ ਤੇ ਅੱਜ ਸਾਡੇ ਨਾਲ ਟੈਲੀ ਸਕਰੀਨ ਤੇ ਆ, ਤੇ ਮੈਂ ਵਿਸ਼ਵਾਸ ਕਰਦਾ ਉਹ ਜ਼ਰੂਰ ਇਹਦੇ ਵਿੱਚੋਂ ਚੰਗੀਆਂ ਚੀਜ਼ਾਂ ਨੂੰ ਕੱਢ ਕੇ ਦੂਜਿਆਂ ਤੱਕ ਭੇਜਣਗੇ। ਔਰ ਖਾਸ ਕਰਕੇ 6 ਨਵੰਬਰ 2024 ਨੂੰ ਕ੍ਰਿਸਮਸ ਮਸੀਹ ਮੇਲਾ ਜੋ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਵਿੱਚ ਜਿਹੜੀਆਂ ਵੀ ਅਨਾਉਂਸਮੈਂਟਸ ਹੈਗੀਆਂ, ਤੁਸੀਂ ਉਹਨਾਂ ਨੂੰ ਇਹ ਸਾਰੇ ਪ੍ਰੋਗਰਾਮ ਨੂੰ ਅੱਗੇ ਜ਼ਰੂਰ ਸ਼ੇਅਰ ਕਰੋਗੇ, ਕਿਉਂਕਿ ਟਾਈਮ ਆਪਣੇ ਕੋਲ ਘੱਟ ਹੈ ਔਰ ਆਪਣੇ ਕੋਲ ਆਹੀ ਇੱਕ ਪਲੇਟਫਾਰਮ ਹੈ ਜਿਹੜਾ ਸੋਸ਼ਲ ਮੀਡੀਆ, ਜਿਹਦੇ ਰਾਹੀਂ ਅਸੀਂ ਆਪਣਾ ਇਨਫਲੂਐਂਸ ਕਰ ਸਕਦੇ ਹਾਂ। ਤੇ ਮੈਂ ਵਿਸ਼ਵਾਸ ਕਰਦਾ ਕਿ ਤੁਸੀਂ ਜ਼ਰੂਰ ਕਰੋਗੇ।
ਔਰ ਜਿੰਨੇ ਵੀ ਸਾਡੇ ਮਸੀਹੀ ਚੈਨਲਸ ਹੈਗੇ ਆ, ਅਸੀਂ ਉਹ ਸਾਰਿਆਂ ਨੂੰ ਸੱਦਾ ਦਿੰਦੇ ਆ ਕਿ ਉਹ ਸੰਪਰਕ ਕਰ ਸਕਦੇ ਆ ਸਾਡੇ ਨਾਲ, ਤੇ ਅਸੀਂ ਉਹਨਾਂ ਨੂੰ ਇਸ ਕੰਮ ਦੇ ਲਈ ਕਹਿਣਾ ਚਾਹੁੰਦੇ ਆ ਕਿ ਉਹ ਇਸ ਕੰਮ ਦੇ ਵਿੱਚ ਆਪਣੇ ਪਲੇਟਫਾਰਮਾਂ ਦੇ ਉੱਤੋਂ ਵੀ ਕ੍ਰਿਸਮਸ ਮਸੀਹੀ ਮੇਲਾ ਜਿਹੜਾ ਮਨਾਇਆ ਜਾ ਰਿਹਾ 6 ਨਵੰਬਰ ਨੂੰ, ਉਹਦੇ ਲਈ ਦੂਜਿਆਂ ਤੱਕ ਇਸ ਰੀਚ ਨੂੰ ਵਧਾ ਸਕਦੇ ਆ। ਅਸੀਂ ਉਹਨਾਂ ਦੇ ਥੈਂਕਫੁਲ ਹੋਵਾਂਗੇ ਔਰ ਅਸੀਂ ਸਮਝਾਂਗੇ ਕਿ ਉਹ ਸਾਡੇ ਹੀ ਪਰਿਵਾਰਕ ਮੈਂਬਰ ਹਨ, ਸਾਡਾ ਹੀ ਇੱਕ ਹਿੱਸਾ ਆ ਜਿਹੜੇ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਨਾਲ ਖਰੀਦੇ ਗਏ। ਆਪਾਂ ਜਦੋਂ ਐਕਸੋਡੈਕਸ ਕੂਚ ਦੀ ਕਿਤਾਬ ਉਹਦਾ 12 ਚੈਪਟਰ ਤੇ ਉਹਦੀ 14 ਆਇਤ ਦੇ ਵਿੱਚ ਦੇਖਦੇ ਹਾਂ, ਤੇ ਕਈ ਲੋਕਾਂ ਨੇ ਇਸ ਵਾਰ ਮੈਸੇਜ ਕੀਤੇ ਆ ਜਦੋਂ ਸਾਡੀਆਂ ਨਿਊਜ਼ ਵਾਇਰਲ ਹੋ ਰਹੀਆਂ 2 ਕੁ ਦਿਨ ਤੋਂ, ਉਹਨਾਂ ਨੇ ਕਿਹਾ ਜੀ ਥੋੜੇ ਮੇਲੇ ਦੇ ਰੈਫਰੈਂਸ ਸਾਨੂੰ ਭੇਜੋ। ਤੇ ਅੱਜ ਅਸੀਂ ਮਾਈਂਡ ਸੈੱਟ ਕੀਤਾ ਸੀ, ਬਣਾਇਆ ਸੀ ਪ੍ਰੋਗਰਾਮ ਕਿ ਅੱਜ ਦੇ ਸ਼ਾਮ ਦੇ ਲਾਈਵ ਦੇ ਅੰਦਰ ਅਸੀਂ ਤੁਹਾਨੂੰ ਇਹੀ ਇਹਦੇ ਅੰਦਰ 15 ਕੁ ਮਿੰਟ ਦਾ ਜਿਹੜਾ ਬਾਈਬਲ ਦੇ ਅੰਦਰ ਕਿੱਥੇ ਕਿੱਥੇ ਸੰਦੇਸ਼ ਹੈ ਯਹੋਵਾ ਦੇ ਵੱਲੋਂ, ਔਰ ਖਾਸ ਕਰਕੇ ਜਦੋਂ ਉਹ ਹਰ ਵੇਲੇ ਕੋਈ ਨਵੀਆਂ ਚੀਜ਼ਾਂ ਕਰਦੇ ਸੀ, ਯਹੋਵਾ ਦੇ ਵੱਲੋਂ ਉਹਨਾਂ ਨੂੰ ਜਿੱਤਾਂ ਦਵਾਈਆਂ ਜਾਂਦੀਆਂ ਸੀ, ਤਾਂ ਫਿਰ ਉਹ ਕਈ ਜਿਹੜੇ ਫੀਸਟ ਆ ਜਾਂ ਮੇਲੇ ਆ ਜਾਂ ਪਰਬ ਆ ਜਾਂ ਤਿਉਹਾਰ ਆ, ਜੋ ਵੀ ਤੁਹਾਡੇ ਮਨ ਦੀ ਇੱਛਾ, ਤੁਹਾਨੂੰ ਵਧੀਆ ਸ਼ਬਦ ਲੱਗਦਾ ਹੈ, ਤੁਸੀਂ ਉਹਨੂੰ ਰੱਖ ਸਕਦੇ ਆ। ਤੇ ਬਾਈਬਲ ਦੇ ਵਿੱਚ ਇਦਾਂ ਲਿਖਿਆ ਆ ਕਿ ਜਦੋਂ ਪਰਮੇਸ਼ਵਰ ਨੇ ਮਿਸਰ ਦੇਸ਼ ਦੇ ਅੰਦਰ ਮੂਜ਼ਸ ਤੇ ਹਰੂਨ ਦੇ ਨਾਲ ਗੱਲ ਕੀਤੀ ਸੀਗੀ, ਉਸ ਵੇਲੇ ਪਰਮੇਸ਼ਵਰ ਨੇ ਇਹਨਾਂ ਨੂੰ ਕੁਝ ਦਿਸ਼ਾ ਨਿਰਦੇਸ਼ ਦਿੱਤੇ ਸੀ, ਤੇ ਆਪਾਂ ਇਹਨੂੰ <clears throat> ਪਵਿੱਤਰ ਬਾਈਬਲ ਦੇ ਵਿੱਚੋਂ ਵਚਨ ਦੇ ਰਾਹੀਂ ਪੜ੍ਹ ਸਕਦੇ ਹਾਂ। ਕੂਚ 12 ਤੇ ਉਹਦੀ 14 ਜਿਹੜੀ ਆਇਤ ਹੈ, ਮੈਂ ਉਹਨੂੰ ਤੁਹਾਡੇ ਨਾਲ ਪੜ੍ਹਨ ਲੱਗਿਆ। ਇਹ ਦਿਨ ਤੁਹਾਡੇ ਲਈ ਇੱਕ ਯਾਦਗਾਰ ਹੋਵੇਗਾ। ਤੁਸੀਂ ਇਹ ਦਿਨ ਯਹੋਵਾ ਲਈ ਪਰਬ ਕਰਕੇ ਮਨਾਇਓ ਅਤੇ ਆਪਣੀਆਂ ਪੀੜ੍ਹੀਆਂ ਵਿੱਚ ਇਸ ਨੂੰ ਸਦੀਪਕ ਵਿਧੀ ਦਾ ਪਰਬ ਮਨਾਇਓ। ਬਹੁਤ ਹੀ ਪਰਮੇਸ਼ਵਰ ਦੇ ਪਵਿੱਤਰ ਵਚਨ ਜਿਹੜੇ ਆ, ਕਈ ਵਾਰੀ ਆਪਾਂ ਉਹਨਾਂ ਨੂੰ ਇੰਨਾ ਧਿਆਨ ਨਹੀਂ ਦਿੰਦੇ, ਕਿਉਂਕਿ ਅੱਜ ਕੱਲ੍ਹ ਸਾਰਾ ਫੋਕਸ ਜਿਹੜਾ ਆ ਉਹ, ਮੈਂ ਜੇ ਬਾਹਲੀ ਲੰਬੀ ਗੱਲ ਨਾ ਕਰਾਂ ਤੇ ਚੰਗਿਆਈ ਤੇ ਜਿਹੜੀਆਂ ਉਹਨਾਂ ਦੇ ਦੁਆਰਾ ਕਰਾਮਾਤਾਂ ਤੇ ਭਵਿੱਖਬਾਣੀਆਂ। ਸੋ ਇਹ ਤਿੰਨ ਜਿਹੜੇ ਮੇਨ ਫੋਕਸ ਕੀਤੇ ਜਾ ਰਹੇ ਆ ਕਲੀਸਿਆਵਾਂ ਦੇ ਵੱਲੋਂ, ਤੇ ਨਵੇਂ ਜਿਹੜੇ ਪਰਿਵਾਰ ਪ੍ਰਭੂ ਯਿਸੂ ਮਸੀਹ ਦੇ ਕੋਲ ਆ ਰਹੇ ਹਨ, ਤੇ ਉਹ ਇਹਨਾਂ ਤਿੰਨ ਚੀਜ਼ਾਂ ਨੂੰ ਬਹੁਤ ਹੀ ਜ਼ਿਆਦਾ ਮਤਲਬ ਕਿ ਦੇਖਣਾ ਚਾਹੁੰਦੇ ਆ ਆਪਣੀ ਲਾਈਫ ਦੇ ਅੰਦਰ, ਕਿਉਂਕਿ ਸੰਸਾਰ ਦੇ ਵਿੱਚ ਵੀ ਇਹ ਜਿਹੜੇ ਤਿੰਨ ਚੀਜ਼ਾਂ ਆ, ਇਹ ਹੋਰ ਨਾਵਾਂ ਦੇ ਨਾਲ ਜਾਣੀਆਂ ਜਾਂਦੀਆਂ ਤੇ ਇਹ ਤਿੰਨ ਚੀਜ਼ਾਂ ਲੋਕ ਇਹਨਾਂ ਦੇ ਵੱਲ ਬਹੁਤ ਜ਼ਿਆਦਾ ਅਟਰੈਕਟ ਹੁੰਦੇ ਆ, ਖਿੱਚੇ ਜਾਂਦੇ ਆ। ਤੇ ਇਸੇ ਤਰ੍ਹਾਂ ਮਸੀਹੀ ਸਮਾਜ ਦੇ ਅੰਦਰ ਵੀ ਪਿਛਲੇ ਥੋੜ੍ਹੇ ਜਿਹੇ ਸਮੇਂ ਤੋਂ ਇਹ ਤਿੰਨ ਕੁ ਚੀਜ਼ਾਂ ਨੂੰ ਬਹੁਤ ਹੀ ਅਹਿਮੀਅਤ ਦਿੱਤੀ ਜਾ ਰਹੀ ਹੈ, ਜਦ ਕਿ ਬਾਈਬਲ ਦੇ ਅੰਦਰ ਅਹਿਮੀਅਤ ਦਿੱਤੀਆਂ ਜਾਣ ਵਾਲੀਆਂ ਹੋਰ ਵੀ ਬਹੁਤ ਸਾਰੀਆਂ ਆਇਤਾਂ, ਪਵਿੱਤਰ ਵਚਨ ਅਤੇ ਪਰਮੇਸ਼ਵਰ ਵੱਲੋਂ ਦਿੱਤੇ ਗਏ ਉਪਦੇਸ਼ ਹਨ। ਪਰ ਫਿਰ ਵੀ ਬਹੁਤ ਸਾਰੇ ਲੋਕਾਂ ਨੂੰ ਮੈਂ ਦੇਖਿਆ ਕਿ ਉਹ ਇਹਨਾਂ ਚੀਜ਼ਾਂ ਦੇ ਵੱਲ ਜਾਣਾ ਚਾਹੁੰਦੇ ਆ। ਔਰ ਬਾਈਬਲ ਪਵਿੱਤਰ ਤਿਉਹਾਰਾਂ ਦੀ ਤੇ ਮੇਲਿਆਂ ਦੀ ਗੱਲ ਕਰਦਾ ਆ, ਇਹ ਮੈਂ ਦੱਸ ਦੇਣਾ ਚਾਹੁੰਦਾ। ਤੇ ਕਈ ਵਾਰੀ ਸਾਡੇ ਦਿਮਾਗ 'ਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ, ਉਹ ਕਹਿੰਦੇ ਨਹੀਂ ਜੀ, ਮੇਲੇ ਕ੍ਰਿਸਚਨਸ ਲੋਕਾਂ ਦੇ ਲਈ ਨਹੀਂ ਹੈ। ਪਰ ਮੇਲੇ ਦਾ ਅਸਲੀ ਮਤਲਬ ਹੁੰਦਾ ਜਿਹਦਾ ਮੇਲ ਹੋ ਜਵੇ। ਮੈਨੂੰ ਇਦਾਂ ਲੱਗਦਾ ਮੇਲਿਆਂ ਦੇ ਮਤਲਬ ਬਹੁਤ ਤਰੀਕੇ ਦੇ ਨਾਲ ਹੋ ਸਕਦੇ ਆ, ਪਰ ਜੇ ਮੈਨੂੰ ਇਦਾਂ ਲੱਗਦਾ, ਜੇ ਕੋਈ ਮੈਨੂੰ ਪੁੱਛਦਾ ਆ, ਮੈਂ ਇਦਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਆ, ਮੇਲਾ ਆ ਜਦੋਂ ਪਰਮੇਸ਼ਵਰ ਦੇ ਨਾਲ ਤੁਹਾਡਾ ਮੇਲ ਹੋ ਜਾਂਦਾ ਆ ਤੇ ਉਹ ਫਿਰ ਇੱਕ ਫੈਸਟੀਵਲ ਬਣ ਜਾਂਦਾ, ਇੱਕ ਤਿਉਹਾਰ ਬਣ ਜਾਂਦਾ, ਇੱਕ ਮੇਲਾ ਬਣ ਜਾਂਦਾ, ਇੱਕ ਜਸ਼ਨ ਦਾ ਦਿਨ ਠਹਿਰਾਇਆ ਜਾਂਦਾ ਹੈ। ਤੇ ਅਸੀਂ ਵੀ ਜਿਹੜਾ ਉਹ ਜਸ਼ਨ ਦਾ ਦਿਨ ਮਨਾ ਰਹੇ ਹਾਂ, ਉਹ ਇਸੇ ਕਰਕੇ ਆ ਕਿ ਪ੍ਰਭੂ ਯਿਸੂ ਇਸ ਧਰਤੀ ਤੇ ਆਏ ਮਨੁੱਖਾਂ ਦੇ ਪਾਪਾਂ ਨੂੰ ਆਪਣੇ ਉੱਤੇ ਲੈਣ ਵਾਸਤੇ ਤੇ ਮਨੁੱਖ ਦੀ ਮੁਕਤੀ ਦੇ ਲਈ ਤੇ ਮਨੁੱਖ ਦੀ ਆਜ਼ਾਦੀ ਦੇ ਲਈ ਤੇ ਪਾਪੀਆਂ ਨੂੰ ਬਚਾਉਣ ਦੇ ਲਈ ਪ੍ਰਭੂ ਯਿਸੂ ਇਸ ਧਰਤੀ ਦੇ ਉੱਤੇ ਆਏ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਇੱਕ ਬਹੁਤ ਹੀ ਅੱਛਾ ਸਾਡੇ ਵਾਸਤੇ ਇੱਕ ਤਿਉਹਾਰ ਆ, ਇੱਕ ਮੇਲਾ ਆ, ਜਿਹਨੂੰ ਅਸੀਂ ਆਪਣੇ ਸਾਰੇ ਦੁਨੀਆ ਭਰ ਦੇ ਵਿਸ਼ਵਾਸੀਆਂ ਦੇ ਨਾਲ ਮਿਲ ਕੇ ਮਨਾਈਏ। ਫਿਰ ਆਪਾਂ ਇਹਨੂੰ ਲੇਵੀਆਂ ਦੇ ਅੰਦਰ ਵੀ ਦੇਖ ਲੈਂਦੇ ਹਾਂ, ਲੇਵੀਆ 23, ਅਤੇ ਉਹਦੇ ਵਿੱਚ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਜਦੋਂ ਯਹੋਵਾ ਨੇ ਮੂਸਾ ਦੇ ਨਾਲ ਗੱਲ ਕੀਤੀ ਤੇ ਜਦੋਂ ਯਹੋਵਾ ਨੇ ਮੂਸਾ ਦੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਡਾਇਰੈਕਟ ਉਹਨਾਂ ਨੂੰ ਕਿਹਾ ਜੋ ਤੁਸੀਂ ਪਵਿੱਤਰ ਮੇਲੇ ਕਰਨੇ। ਸੋ ਯਹੋਵਾ ਨੇ ਮੂਸਾ ਨੂੰ ਕਿਹਾ ਪਵਿੱਤਰ ਮੇਲੇ ਮਨਾਇਓ। ਤੇ ਮੈਂ ਇਸ ਪਵਿੱਤਰ ਮੇਲੇ ਵਿੱਚ ਸਾਰਿਆਂ ਨੂੰ ਕਹਿਣਾ ਕਿ ਆਓ ਨਵੇਂ ਕੱਪੜੇ ਸਮਾ ਲਓ, ਤਿਆਰੀਆਂ ਕਰ ਲਓ, ਨਵੇਂ ਸ਼ੂਜ਼ ਖਰੀਦ ਲਓ, ਨਵੀਆਂ ਚੀਜ਼ਾਂ ਖਰੀਦ ਲਓ, ਕਰਕੇ ਤੁਸੀਂ ਇੱਕ ਬਹੁਤ ਹੀ ਪਵਿੱਤਰ ਪਰਬ ਦੇ ਵਿੱਚ ਆਉਣ ਵਾਲੇ ਆ, ਪਵਿੱਤਰ ਮੇਲੇ ਦੇ ਵਿੱਚ ਆਉਣ ਵਾਲੇ ਆ। ਤੇ ਬਾਈਬਲ ਸਾਨੂੰ ਇੱਦਾਂ ਦੱਸਦਾ ਆ, ਇਹਦੀ 4 ਆਇਤ ਵਿੱਚ ਵੀ ਅਸੀਂ ਮੇਲਾ ਸ਼ਬਦ ਦੇਖਦੇ ਹਾਂ ਤੇ ਪਵਿੱਤਰ ਮੇਲਾ ਲਿਖਿਆ ਆ, ਤੇ ਇਹਦੀ ਅਸੀਂ 7 ਆਇਤ ਵਿੱਚ ਵੀ ਦੇਖਦੇ ਹਾਂ ਪਵਿੱਤਰ ਮੇਲੇ ਦਾ ਜ਼ਿਕਰ ਕੀਤਾ ਗਿਆ ਆ। ਤੇ ਇਹਦੇ ਵਿੱਚ ਅਸੀਂ ਹੋਰ ਵੀ 8 ਆਇਤ ਵਿੱਚ ਵੀ ਪਵਿੱਤਰ ਮੇਲੇ ਦਾ ਜਿਹੜਾ ਆ ਉਹ ਜ਼ਿਕਰ ਕੀਤਾ ਗਿਆ ਆ। ਇਸ ਕਰਕੇ ਜੇ ਕਿਸੇ ਨੂੰ ਥੋੜ੍ਹੀ ਬਹੁਤੀ ਕਨਫਿਊਜ਼ਨ ਹੈ, ਮੈਂ ਕਾਫੀ ਆਇਤਾਂ ਦੇ ਵੇਰਵੇ ਤੁਹਾਨੂੰ ਦੇ ਰਿਹਾ ਤੇ ਤੁਸੀਂ ਉਹਦੇ ਵਿੱਚੋਂ ਪੜ੍ਹ ਰਹੇ ਆ। ਇਹ ਲੇਵੀਆ ਦੀ ਬੁੱਕ ਦੇ ਵਿੱਚ ਮੈਂ ਤੁਹਾਨੂੰ ਦੱਸ ਰਿਹਾ ਸੀਗਾ।
ਬਾਈਬਲ ਕਹਿੰਦੀ ਹੈ ਅਸਲ ਵਿੱਚ ਜਿਹੜਾ ਇੱਕ ਸੰਡੇ ਆ, ਜਿਹੜਾ ਅਸੀਂ ਇਤਵਾਰ ਵੀ ਮਨਾਉਂਦੇ ਆ, ਉਹ ਵੀ ਇੱਕ ਪਵਿੱਤਰ ਮੇਲਾ ਹੀ ਆ, ਪਵਿੱਤਰ ਪਰਵ ਆ, ਜਿਹਦੇ ਵਿੱਚ ਸਾਡੇ ਗੁਨਾਹ ਮਾਫ ਕੀਤੇ ਜਾਂਦੇ ਆ ਤੇ ਉਹਦਾ ਮੈਸੇਜ ਕਨਵੇ ਕੀਤਾ ਜਾਂਦਾ ਹੈ। ਕਿਤੇ ਵੀ ਗੁਨਾਹ ਮਾਫ ਕਰਨ ਦਾ ਮੈਸੇਜ ਕਨਵੇ ਨਹੀਂ ਹੁੰਦਾ, ਪਰ ਇੱਕ ਬਾਈਬਲ ਦਾ ਸੰਦੇਸ਼ ਆ ਜਿਹੜਾ ਤੁਹਾਡੇ ਗੁਨਾਹ ਮਾਫ ਕਰਨ ਦਾ ਸੰਦੇਸ਼ ਕਨਵੇ ਕਰਦਾ ਆ, ਸੰਦੇਸ਼ ਦਿੰਦਾ ਆ ਤੇ ਸਾਨੂੰ ਦੱਸਦਾ ਆ ਕਿ ਖੁਦਾਵੰਦ ਖੁਦਾ ਯਹੋਵਾ ਪਰਮੇਸ਼ਵਰ ਜਿਹੜੇ ਆ ਉਹ ਤੁਹਾਡੇ ਗੁਨਾਹਾਂ ਨੂੰ ਮਾਫ ਕਰਨ ਦੇ ਲਈ ਪ੍ਰਭੂ ਯਿਸੂ ਮਸੀਹ ਨੂੰ ਇਸ ਧਰਤੀ ਦੇ ਉੱਤੇ ਭੇਜਿਆ। ਪਹਿਲਾਂ ਉਹਨਾਂ ਦੇ ਧਰਤੀ ਤੇ ਆ ਜਾਣ, ਆਗਮਨ ਦਾ ਜਿਹੜਾ ਪੁਰਬ ਆ, ਅਸੀਂ ਉਹਨੂੰ ਬੜੀ ਹੀ ਵੱਡੀ ਸ਼ਰਧਾ ਦੇ ਨਾਲ ਤੇ ਬਹੁਤ ਹੀ ਵੱਡੀ ਪਰਮੇਸ਼ਵਰ ਦੀ ਯੋਜਨਾ ਦੇ ਨਾਲ ਕਰ ਰਹੇ ਹਾਂ। ਤੇ ਅਸੀਂ ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਦੇ ਵਿੱਚ ਤੁਸੀਂ ਪਰਮੇਸ਼ਵਰ ਦੀ ਉਸ ਆਨੰਦ ਅਤੇ ਖੁਸ਼ੀ ਦੇ ਨਾਲ ਆ ਸਕਦੇ ਹੋ ਤੇ ਸੰਗਤਾਂ ਦੇ ਲਈ ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ, ਲੰਗਰਾਂ ਦੇ ਪ੍ਰਬੰਧ, ਚਾਹ ਦੇ ਪ੍ਰਬੰਧ, ਮਠਿਆਈਆਂ ਦੇ ਪ੍ਰਬੰਧ, ਉਹ ਬੜੇ ਅੱਛੇ ਢੰਗ ਦੇ ਨਾਲ ਆਪਾਂ ਸਾਰਿਆਂ ਨੇ ਮਿਲ ਕੇ ਕਰਨੇ ਆ। ਤੇ ਬਾਈਬਲ ਕਹਿੰਦੀ ਆ ਆਨੰਦ ਕਰਨਾ ਬਹੁਤ ਜ਼ਰੂਰੀ ਆ ਇੱਕ ਮਸੀਹੀ ਲੋਕਾਂ ਨੂੰ। ਤੁਹਾਨੂੰ ਪਤਾ ਜੇ ਤੁਹਾਡੇ ਉੱਤੇ ਕੋਈ ਮੁਸੀਬਤ ਵੀ ਚੱਲ ਰਹੀ ਆ, ਪ੍ਰੋਬਲਮ ਵੀ ਚੱਲ ਰਹੀ ਆ, ਫਿਰ ਵੀ ਅਗਰ ਤੁਸੀਂ ਆਨੰਦ ਕਰੋਗੇ ਤਾਂ ਤੁਸੀਂ ਬਹੁਤ ਵੱਡੇ ਛੁਟਕਾਰੇ ਨੂੰ ਦੇਖੋਗੇ। ਇਹਦੀ ਇੱਕ ਐਗਜ਼ਾਮਪਲ ਅਸੀਂ ਨਿਊ ਟੈਸਟਾਮੈਂਟ ਦੇ ਵਿੱਚੋਂ ਦੇਖ ਸਕਦੇ ਹੁੰਦੇ ਆ, ਜਦੋਂ ਪੌਲਸ ਹੋਣਾ ਨੂੰ, ਜਦੋਂ ਉਹਨਾਂ ਨੂੰ ਬੰਦ ਕੀਤਾ ਗਿਆ ਸੀ ਜੇਲ੍ਹ ਦੇ ਅੰਦਰ ਤੇ ਉਹਨਾਂ ਨੂੰ ਕਾਟ ਠੋਕਿਆ ਸੀਗਾ ਤੇ ਉਹ ਹਿੱਲ ਨਹੀਂ ਸਕਦੇ ਸੀਗੇ ਤੇ ਉਹ ਇੱਕੋ ਹੀ ਕੰਮ ਕਰਦੇ ਸੀ ਜਦੋਂ ਉਹ ਅੰਦਰ ਬੰਦ ਸੀ ਤੇ ਅੱਧੀ ਰਾਤ ਨੂੰ ਬਾਈਬਲ ਕਹਿੰਦਾ ਆ ਕਿ ਉਹ ਆਰਾਧਨਾ ਕਰ ਰਹੇ ਸੀ ਪਰਮੇਸ਼ਵਰ ਦੀ, ਆਨੰਦ ਕਰ ਰਹੇ ਸੀ, ਗਾ ਰਹੇ ਸੀ। ਤੇ ਉਸੇ ਦਿਨ ਵੀ ਜਿਹੜਾ ਹੈ ਅਸੀਂ ਪਰਮੇਸ਼ਵਰ ਦੀ ਆਰਾਧਨਾ ਦੇ ਲਈ ਉੱਥੇ ਮਿਲ ਕੇ ਗਾਵਾਂਗੇ। ਬਹੁਤ ਅੱਛੇ ਤਰੀਕੇ ਦੇ ਨਾਲ ਪਰਮੇਸ਼ਵਰ ਦੀ ਆਰਾਧਨਾ ਉੱਥੇ ਕੀਤੀ ਜਾਊਗੀ। ਇਸੇ ਤਰੀਕੇ ਨਾਲ ਜਦੋਂ ਅੱਧੀ ਰਾਤ ਦੇ ਵੇਲੇ ਬਿਨਾਂ ਸਾਜ਼ਾਂ ਤੋਂ ਆਰਾਧਨਾ ਕਰ ਰਹੇ ਸੀ ਤੇ ਬਾਈਬਲ ਕਹਿੰਦਾ ਉਹਨਾਂ ਦਾ ਜਿਹੜਾ ਸੋਗ ਸੀਗਾ ਉਹ ਆਨੰਦ ਦੇ ਵਿੱਚ ਬਦਲ ਗਿਆ। ਜੇ ਤੁਸੀਂ ਆਨੰਦ ਵਿੱਚ ਆ ਤਦ ਵੀ ਅਸੀਂ ਤੁਹਾਨੂੰ ਇਸ ਪਵਿੱਤਰ ਮੇਲੇ ਵਿੱਚ ਆਉਣ ਦੇ ਲਈ ਸੱਦਾ ਦਿੰਦੇ ਹਾਂ, ਪਰ ਜੇ ਤੁਸੀਂ ਨਹੀਂ ਵੀ ਆਨੰਦ ਦੇ ਵਿੱਚ, ਫਿਰ ਵੀ ਅਸੀਂ ਤੁਹਾਨੂੰ ਇਸ ਪਵਿੱਤਰ ਮੇਲੇ ਵਿੱਚ ਆਉਣ ਦਾ ਸੱਦਾ ਦਿੰਦੇ ਹਾਂ, ਕਿਉਂਕਿ ਜਦੋਂ ਤੁਸੀਂ ਇਸ ਪਵਿੱਤਰ ਮੇਲੇ ਵਿੱਚ ਆਓਗੇ ਤੇ ਜੇ ਤੁਸੀਂ ਮੁਸੀਬਤ ਦੇ ਵਿੱਚ ਆ, ਸੋਗ ਦੇ ਵਿੱਚ ਆ, ਤੇ ਤੁਹਾਡਾ ਸੋਗ ਜਿਹੜਾ ਹੈ ਉਸ ਦਿਨ ਉਹ ਆਨੰਦ ਦੇ ਵਿੱਚ ਬਦਲ ਜਾਵੇਗਾ, ਕਨਵਰਟ ਹੋ ਜਾਏਗਾ। ਇਹੀ ਪ੍ਰਭੂ ਯੀਸੂ ਮਸੀਹ ਦੀ ਇੱਕ ਤਾਕਤ ਹੈ, ਜਿਸ ਤਾਕਤ ਨੂੰ ਲੈ ਕੇ ਅਸੀਂ ਸਾਰੀ ਦੁਨੀਆ ਦੇ ਵਿੱਚ ਉਹਦਾ ਪੈਗਾਮ ਦਿੰਦੇ ਹਾਂ। ਸੋ ਆਪਾਂ ਅਗਲੀਆਂ ਆਇਤਾਂ ਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਦੇਖ ਲੈਂਦੇ ਹਾਂ ਪਰਮੇਸ਼ਵਰ ਦਾ ਵਚਨ ਸਾਨੂੰ ਕੀ ਕਹਿੰਦਾ ਆ। ਬਾਈਬਲ ਕਹਿੰਦੀ ਹੈ, ਪਹਿਲਾ ਕੁਰਿੰਥੀਆਂ ਨਵਾਂ ਨਿਯਮ ਦੇ ਵਿੱਚ ਵੀ ਅਸੀਂ ਦੇਖ ਲੈਂਦੇ ਹਾਂ। ਬਹੁਤ ਸਾਰਿਆਂ ਦਾ ਇਹ ਵਿਚਾਰ ਹੁੰਦਾ, ਲਓ ਜੀ ਓਲਡ ਟੈਸਟਾਮੈਂਟ ਵਿੱਚ ਹੈਗਾ ਤੇ ਨਿਊ ਟੈਸਟਾਮੈਂਟ ਵਿੱਚ ਵੀ ਸਾਨੂੰ ਕਿਤੇ ਨਜ਼ਰ ਨਹੀਂ ਆਇਆ। ਇੱਥੇ ਵੀ ਤੁਹਾਨੂੰ ਦੋ ਆਇਤਾਂ ਮੈਂ ਦਿਖਾਉਣੀਆਂ ਚਾਹੁੰਦਾ ਹਾਂ। ਇੱਥੇ ਅਸੀਂ ਦੇਖ ਸਕਦੇ ਹਾਂ ਪਹਿਲਾ ਕੁਰਿੰਥੀਆਂ ਉਹਦਾ 5 ਚੈਪਟਰ ਹੈ ਤੇ ਉਹਦੀ ਜਿਹੜੀ 4 ਆਇਤ ਦੇ ਵਿੱਚ ਅਸੀਂ ਦੇਖਦੇ ਹਾਂ।
ਬਾਈਬਲ ਇਹਦੇ ਬਾਰੇ ਕੀ ਕਹਿੰਦਾ ਹੈ? ਸੋ ਆਪਾਂ 4 ਆਇਤ ਨੂੰ ਨਾ ਦੇਖਦਿਆਂ ਹੋਇਆਂ ਥੋੜਾ ਜਿਹਾ ਇਹਦੇ ਅੱਗੇ ਵੀ ਵੱਧ ਸਕਦੇ ਹਾਂ, ਪਰ ਇੱਥੇ ਲਿਖਿਆ ਆ, ਜਦ ਪ੍ਰਭੂ ਯਿਸੂ ਮਸੀਹ ਦੇ ਨਾਮ ਉੱਤੇ ਤੁਸੀਂ ਅਤੇ ਮੇਰਾ ਆਤਮਾ ਸਾਡੇ ਪ੍ਰਭੂ ਯਿਸੂ ਦੀ ਸਮਰੱਥ ਨਾਲ ਇਕੱਠੇ ਹੋਏ, ਤਦ ਇਹੋ ਜਿਹੇ ਮਨੁੱਖ ਨੂੰ ਸਰੀਰ ਦੇ। ਇੱਥੇ ਇੱਕ ਬਹੁਤ ਹੀ ਜ਼ਬਰਦਸਤ ਗੱਲ ਆ ਜਿਹੜੀ ਮੈਂ ਕਹਿਣੀ ਚਾਹੁੰਦਾ। ਉਹ ਲੋਕਾਂ ਦੇ ਬਾਰੇ ਇੱਥੇ ਇੱਕ ਜ਼ਬਰਦਸਤ ਗੱਲ ਹੈ ਜਿਹੜੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣ ਕੇ ਮੰਨਦੇ ਨਹੀਂ, ਪਰ ਮਨੁੱਖਾਂ ਦੀਆਂ ਗੱਲਾਂ ਦੇ ਉੱਤੇ ਯਕੀਨ ਕਰਦੇ ਆ ਤੇ ਉਹ ਆਪਣੀ ਧਾਰਮਿਕਤਾ ਤੇ ਮਸੀਹੀ ਜੀਵਨ ਨੂੰ ਨਾਸ਼ ਕਰੀ ਜਾਂਦੇ ਆ। ਬਾਈਬਲ ਕੀ ਕਹਿੰਦਾ ਆ? ਬਾਈਬਲ ਕਹਿੰਦਾ, ਜਦ ਪ੍ਰਭੂ ਯਿਸੂ ਮਸੀਹ ਦੇ ਨਾਮ ਉੱਤੇ ਤੁਸੀਂ ਮੇਰਾ ਆਤਮਾ ਸਾਡੇ ਪ੍ਰਭੂ ਯਿਸੂ ਦੀ ਸਮਰੱਥਾ ਨਾਲ ਇਕੱਠੇ ਹੋਏ। ਹੁਣ ਜਦੋਂ ਆਪਾਂ ਇਕੱਠੇ ਹੋਣਾ ਆ ਉੱਥੇ 6 ਨਵੰਬਰ ਦਿਨ ਜਿਹੜਾ ਹੈਗਾ, ਜਦੋਂ ਉੱਥੇ ਇਕੱਠੇ ਹੋਵਾਂਗੇ ਤੇ ਅਸੀਂ ਕਿੱਦਾਂ ਇਕੱਠੇ ਹੋਣਾ ਹੈ? ਬਾਈਬਲ ਕਹਿੰਦਾ ਆ ਉਦੋਂ ਇਕੱਠੇ ਹੋਣ ਦੇ ਲਈ ਅਸੀਂ ਉਹਦੇ ਨਾਮ ਦੇ ਉੱਤੇ, ਯਿਸੂ ਦੇ ਨਾਮ ਦੇ ਉੱਤੇ ਅਸੀਂ ਇਕੱਠੇ ਹੋਣਾ ਤੇ ਉਹਦੇ ਆਤਮਾ ਦੇ ਦੁਆਰਾ ਅਸੀਂ ਇਕੱਠੇ ਹੋਣਾ ਆ। ਤੇ ਫਿਰ ਕਹਿੰਦਾ ਜਿਹੜੇ ਲੋਕ ਇਹਨਾਂ ਗੱਲਾਂ ਨੂੰ ਮੰਨਦੇ ਨਹੀਂ, ਕਹਿੰਦਾ ਉਹਨਾਂ ਨੂੰ ਉਹਨਾਂ ਦੇ ਸਰੀਰ ਨੂੰ ਨਾਸ਼ ਹੋਣ ਲਈ ਸ਼ੈਤਾਨ ਦੇ ਹਵਾਲੇ ਕਰੋ, ਭਾਈ ਉਹ ਆਤਮਾ ਪ੍ਰਭੂ ਯਿਸੂ ਦੇ ਦਿਨ ਬਚ ਜਾਵੇ। ਜਦੋਂ ਵੈਰੀ ਤੁਹਾਨੂੰ ਮੁਸੀਬਤਾਂ ਦੇ ਵਿੱਚ ਲੈ ਕੇ ਜਾਂਦਾ ਆ, ਤੰਗੀਆਂ ਦੇ ਵਿੱਚ ਲੈ ਕੇ ਜਾਂਦਾ ਆ, ਜੇ ਤੁਸੀਂ ਬਾਈਬਲ ਦੇ ਪਵਿੱਤਰ ਵਚਨਾਂ ਦੇ ਅਨੁਸਾਰ ਨਹੀਂ ਕਰਦੇ। ਦੇਖੋ, ਜਿਹੜੇ ਬੰਦੇ ਪ੍ਰਚਾਰਕ ਸੀਗੇ ਜੀਸਸ ਤੋਂ ਬਾਅਦ, ਉਹ ਸਾਡੇ ਲਈ ਇੱਕ ਗੁਰੂਆਂ ਤੇ ਨਬੀਆਂ ਦੀ ਵਾਂਗ ਸੀਗੇ, ਉਹ ਸਾਡੇ ਲਈ ਇੱਕ ਸੰਤਾਂ ਦੀ ਤਰ੍ਹਾਂ ਸੀਗੇ। ਤਾਂ ਇਹ ਬਾਣੀ ਸੰਤਾਂ ਦੇ ਦੁਆਰਾ ਰਚਿਤ ਕੀਤੀ ਗਈ ਹੈ ਪਵਿੱਤਰ ਆਤਮਾ ਦੇ ਵਸੀਲੇ ਦੇ ਦੁਆਰਾ। ਜੇ ਉਹ ਸੰਤਾਂ ਦੇ ਦਿੱਤੇ ਹੋਏ ਵਚਨ ਜਿਹੜੇ ਆਪਾਂ ਧਿਆਨ ਨਹੀਂ ਕਰਦੇ, ਜਿਹੜੇ ਆਪਾਂ ਪੜ੍ਹਦੇ ਨਹੀਂ, ਜਿਨ੍ਹਾਂ ਦੇ ਉੱਤੇ ਆਪਾਂ ਮਨਨ ਨਹੀਂ ਕਰਦੇ, ਆਹ ਦੇਖੋ ਕਿੱਡੀ ਜ਼ਬਰਦਸਤ ਗੱਲ ਇਹਦੇ ਉੱਤੇ ਲਿਖੀ ਆ। ਕਹਿੰਦਾ ਫਿਰ ਉਹਨਾਂ ਨੂੰ ਥੋੜਾ ਚਿਰ ਸ਼ੈਤਾਨ ਦੇ ਹੱਥਾਂ ਵਿੱਚ, ਸਰੀਰ ਤਾਂ ਦੁੱਖ ਭੋਗੂਗਾ, ਪਰ ਜਦੋਂ ਸਰੀਰ ਦੁੱਖ ਵਿੱਚ ਆਊਗਾ ਫਿਰ ਉਹਨਾਂ ਦਾ ਆਤਮਾ ਜਦੋਂ ਪ੍ਰੇਅਰ ਕਰੂਗਾ ਪ੍ਰਭੂ ਦੇ ਅੱਗੇ, ਜਦੋਂ ਫਰਿਆਦ ਕਰੂਗਾ, ਪ੍ਰਾਰਥਨਾ ਕਰੂਗਾ, ਫਿਰ ਉਹਨਾਂ ਦਾ ਆਤਮਾ ਸੇਵ ਹੋ ਸਕਦਾ ਆ ਤੇ ਉਹ ਐਂਡ ਆਫ ਦਾ ਡੇ ਜਿਹੜਾ ਆ ਉਹ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਜਾ ਸਕਦੇ ਆ। ਕਈਆਂ ਨੂੰ ਇਹ ਲੱਗਦਾ ਆ ਕਿੰਨੀ ਇਹ ਭਿਆਨਕ ਤੇ ਖਤਰਨਾਕ ਗੱਲ ਹੈ ਕਿ ਇੱਕ ਆਦਮੀ ਨੂੰ ਵੈਰੀ ਦੇ ਹੱਥਾਂ ਦੇ ਵਿੱਚ ਦੇ ਦੇਣ। ਹਾਂ, ਬਾਈਬਲ ਕਹਿੰਦਾ ਆ ਉਹਨਾਂ ਨੂੰ ਵੈਰੀ ਦੇ ਹੱਥਾਂ ਵਿੱਚ ਦੇ ਦਿਓ ਜਿਹੜੇ ਸਿਰ ਉਡਾਉਂਦੇ ਆ ਤੁਹਾਡੀ ਹਰ ਗੱਲ ਦੇ ਉੱਤੇ, ਜਿਹੜੇ ਚੰਗੇ ਕੰਮਾਂ ਦੇ ਲਈ ਲੱਤਾਂ ਉਡਾਉਂਦੇ ਆ। ਤੇ ਮੈਂ ਦੇਖਦਾ ਆ ਬਹੁਤ ਸਾਰੇ ਆਪਣੇ ਆਪ ਨੂੰ ਧਾਰਮਿਕ ਚੋਲੇ ਦੇ ਵਿੱਚ ਫਿੱਟ ਕਰਕੇ ਰੱਖਦੇ ਆ, ਪਰ ਉਹ ਚੰਗੇ ਕੰਮਾਂ ਦੇ ਵਿੱਚ ਸਿਰ ਉਡਾਉਂਦੇ ਆ, ਚੰਗੇ ਕੰਮਾਂ ਦੇ ਵਿੱਚ ਲੱਤਾਂ ਲਾਉਂਦੇ ਆ, ਤੇ ਪਰ ਉੱਦਾਂ ਆਪਣੇ ਆਪ ਨੂੰ ਮਸੀਹ ਅਖਵਾਉਂਦੇ ਆ। ਇਸੇ ਤਰ੍ਹਾਂ ਮੈਂ ਇਹ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਇਸ ਆਇਤ ਨੂੰ ਅੱਗੇ ਵਧਾਉਂਦਾ ਹੋਇਆ ਜਾਂਦਾ ਆ। ਕਹਿੰਦਾ ਆਪਾਂ ਇਹਦੀ ਆਇਤ ਪੜ੍ਹ ਲੈਂਦੇ ਆ 8। ਸੋ ਆਓ ਅਸੀਂ ਤਿਉਹਾਰ ਮਨਾਈਏ। ਬਾਈਬਲ ਕਹਿੰਦੀ ਆ, ਸੋ ਆਓ ਅਸੀਂ ਤਿਉਹਾਰ ਮਨਾਈਏ। ਕਿਹੜੇ ਤਿਉਹਾਰ ਮਨਾਈਏ? ਬਾਈਬਲ ਕੀ ਕਹਿੰਦੀ ਆ? ਕਹਿੰਦਾ ਪੁਰਾਣੇ ਖਮੀਰ ਨਾਲ ਨਹੀਂ, ਨਾ ਬੁਰਿਆਈ ਅਤੇ ਦੁਸ਼ਟਪੁਣੇ ਦੇ ਖਮੀਰ ਨਾਲ, ਸਗੋਂ ਨਿਸ਼ਕਪਟਤਾ ਅਤੇ ਸੱਚਾਈ ਦੀ ਪਤੀਰੀ ਰੋਟੀ ਦੇ ਨਾਲ। ਸੋ ਬਾਈਬਲ ਕੀ ਕਹਿੰਦਾ? ਅਸੀਂ ਉਹਨਾਂ ਸਾਰੇ ਤਿਉਹਾਰਾਂ ਨੂੰ ਮਨਾਈਏ, ਅਸੀਂ ਉਹਨਾਂ ਸਾਰੇ ਪਰਬ ਨੂੰ ਮਨਾਈਏ ਜਿਹੜੇ ਪਰਮੇਸ਼ਵਰ ਨੇ ਸਾਨੂੰ ਮਨਾਉਣ ਵਾਸਤੇ ਦਿੱਤੇ ਆ। ਕਿਹੜੇ ਤਿਉਹਾਰ ਆ ਜਿਹੜੇ ਅਸੀਂ ਮਨਾਉਣੇ ਆ? ਉਹ ਤਿਉਹਾਰ ਜਦੋਂ ਅਸੀਂ ਆਪਣੇ ਜੀਵਨ ਦੇ ਅੰਦਰ ਪਾਪ ਦੀ ਦਲਦਲ ਦੇ ਵਿੱਚ ਫਸੇ ਹੋਏ ਸੀ, ਧਸੇ ਹੋਏ ਸੀ, ਅਤੇ ਫਿਰ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕੀਤਾ। ਤੇ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕੀਤਾ ਤੇ ਉਸ ਵੇਲੇ ਅਸੀਂ ਪਾਪ ਦੀ ਦਲਦਲ ਚੋਂ ਬਾਹਰ ਆ ਗਏ। ਜੇ ਹੁਣ ਇਹਦੇ ਲਈ ਅਸੀਂ ਆਨੰਦ ਨਹੀਂ ਮਨਾਉਣਾ ਤੇ ਹੁਣ ਇਹ 'ਚ ਕਸੂਰ ਕਿਹਦਾ ਆ? ਕਸੂਰ ਇਹਦੇ ਵਿੱਚ ਹੁਣ ਉਹਨਾਂ ਦਾ ਆ ਜਿਹੜੇ ਪਰਮੇਸ਼ਵਰ ਦੇ ਵਚਨ ਨੂੰ ਮੰਨਦੇ ਨਹੀਂ, ਪਰ ਤੁਹਾਨੂੰ ਟਰੋਲ ਕਰਦੇ ਆ, ਤੁਹਾਨੂੰ ਗਲਤ ਗੱਲਾਂ ਭੇਜਦੇ ਆ, ਮੈਸੇਜ ਕਰਦੇ ਆ। ਤੇ ਉਹਨਾਂ ਦੇ ਗੁਰੂ ਵੀ ਇਹੋ ਜਿਹੇ ਆ ਜਿਹੜੇ ਵੱਖ-ਵੱਖ ਆਪਣੇ ਫੇਥਫੁਲਨੈਸ ਚੱਲਣ ਵਾਲੇ ਲੋਕਾਂ ਨੂੰ ਮੈਸੇਜ ਤੇ ਟੈਕਸਟ ਕਰਦੇ ਆ ਵੀ ਇਹਦੇ ਖਿਲਾਫ ਬੋਲੋ ਜੀ, ਇਹਨੂੰ ਉੱਪਰ ਨਾ ਜਾਣ ਦਿਓ ਜੀ, ਇਹਦੀਆਂ ਵੀਡੀਓ ਕੱਟ ਕਰ ਦਿਓ ਜੀ, ਇਹਦੇ ਥੱਲੇ ਗਲਤ ਕਮੈਂਟ ਕਰੋ ਜੀ। ਇਹ ਕ੍ਰਿਸਚੀਅਨਿਟੀ ਦੇ ਅੰਦਰ ਹੈ, ਮੈਂ ਦੱਸ ਰਿਹਾ ਤੁਹਾਨੂੰ, ਔਰ ਪ੍ਰੂਫ ਹੈ ਸਾਡੇ ਕੋਲ ਇਹਨਾਂ ਚੀਜ਼ਾਂ ਦੇ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹਨਾਂ ਚੀਜ਼ਾਂ ਦੀ ਸਾਨੂੰ ਕੋਈ ਪਰਵਾਹ ਨਹੀਂ ਆ। ਯਸ਼ਾਇਆ ਨਬੀ ਦੇ ਅੰਦਰ ਵੀ ਲਿਖਿਆ ਆ ਵੀ ਤਿਉਹਾਰ ਮਨਾਉਣ ਦਾ ਤਰੀਕਾ ਕੀ ਹੈ। ਤੋ ਯਸ਼ਾਇਆ ਨਬੀ ਦੇ ਅੰਦਰ ਲਿਖਿਆ ਗਿਆ ਆ, ਤੁਸੀਂ ਡੱਫ ਦੇ ਨਾਲ ਤੇ ਤੁਸੀਂ ਖੁਦਾ ਦੀ ਆਰਾਧਨਾ ਕਰਦੇ ਹੋਏ, ਨੱਚਦੇ ਹੋਏ, ਗੀਤ ਗਾਉਂਦੇ ਹੋਏ ਕਹਿੰਦੇ ਉਹਦੇ ਘਰ ਦੇ ਵਿੱਚ ਆਓ, ਤਾਂ ਕਿ ਯਹੋਵਾ ਦਾ ਮਨ ਪ੍ਰਸੰਨ ਹੋਵੇ ਅਤੇ ਉਹ ਤੁਹਾਨੂੰ ਹੋਰ ਵੱਡੇ ਆਨੰਦ ਦੇ ਨਾਲ ਭਰ ਦੇਵੇ। ਸੋ ਬਾਈਬਲ ਦੇ ਵਿੱਚ ਇਹ ਬਹੁਤ ਵੱਡੇ ਜ਼ਿਕਰ ਹੈ ਜਿਹੜੇ ਮੈਂ ਅੱਜ ਤੁਹਾਡੇ ਨਾਲ ਕਰ ਰਿਹਾ। ਔਰ ਬਾਈਬਲ ਦੇ ਵਿੱਚ ਅਸੀਂ ਦੇਖ ਲੈਂਦੇ ਹਾਂ ਇੱਕ ਦੋ ਇਬਰਾਨੀਆਂ ਦੇ ਅੰਦਰ ਵੀ ਅਸੀਂ ਦੇਖਾਂਗੇ, ਇੱਕ ਬਹੁਤ ਹੀ ਜ਼ਬਰਦਸਤ ਮੈਸੇਜ ਆ ਸਾਡੇ ਵਾਸਤੇ, ਤੇ ਆਪਾਂ ਇਹਨੂੰ ਵੀ ਦੇਖ ਲੈਂਦੇ ਹਾਂ। ਇਬਰਾਨੀਆਂ 12 ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤੇ ਉਹਦੀ 22 ਆਇਤ ਤੋਂ ਇੱਕ ਬਹੁਤ ਹੀ ਜ਼ਬਰਦਸਤ ਮੈਸੇਜ ਆ ਜਿਹੜਾ ਮੈਂ ਤੁਹਾਡੇ ਦੇ ਨਾਲ ਹੁਣ ਇੱਥੇ ਪੜ੍ਹਨਾ ਚਾਹੂੰਗਾ। ਦੇਖੋ ਜਰਾ ਕੀ ਕਹਿੰਦਾ ਪਰਮੇਸ਼ਵਰ ਦਾ ਵਚਨ। ਖੁਦਾ ਦਾ ਵਚਨ ਕਹਿੰਦਾ, ਸਗੋਂ ਤੁਸੀਂ ਸਿਯੋਨ ਦੇ ਪਹਾੜ ਕੋਲ ਆਏ ਹੋ ਅਤੇ ਅਕਾਲ ਪੁਰਖ ਦੀ ਨਗਰੀ ਸਵਰਗੀ ਜਰੂਸ਼ਲਮ ਕੋਲ ਅਤੇ ਜੋੜ ਮੇਲੇ ਵਿੱਚ ਲੱਖਾਂ ਦੂਤਾਂ ਕੋਲ ਅਤੇ ਪਲੋਠਿਆਂ ਦੀ ਕਲੀਸਿਆ ਕੋਲ, ਜਿਨ੍ਹਾਂ ਦੇ ਨਾਂ ਸਵਰਗ ਵਿੱਚ ਲਿਖੇ ਹੋਏ ਹਨ, ਅਤੇ ਪਰਮੇਸ਼ਵਰ ਕੋਲ ਜਿਹੜਾ ਸਭਨਾਂ ਦਾ ਨਿਆਂ ਕਰਨ ਵਾਲਾ ਹੈ, ਅਤੇ ਸਿੱਧ ਕੀਤੀਆਂ ਹੋਈਆਂ ਸਿੱਧ ਕੀਤਿਆਂ ਹੋਇਆਂ ਧਰਮੀਆਂ ਦੇ ਆਤਮਿਆਂ ਕੋਲ ਅਤੇ ਯਿਸੂ ਕੋਲ ਜਿਹੜਾ ਨਵੇਂ ਨੇਮ ਦਾ ਵਿਚੋਲਾ ਹੈ, ਅਤੇ ਛਿੜਕੇ ਹੋਏ ਲਹੂ ਦੇ ਕੋਲ ਜੋ ਹਾਬਲ ਦੇ ਲਹੂ ਨਾਲੋਂ ਉੱਤਮ ਗੱਲਾਂ ਕਰਦਾ ਹੈ। ਵੇਖੋ, ਤੁਸੀਂ ਉਸ ਤੋਂ ਜਿਹੜਾ ਬੋਲਦਾ ਹੈ ਮੂੰਹ ਨਾ ਮੋੜਨਾ, ਕਿਉਂਕਿ ਜਦੋਂ ਉਹ ਨਾ ਬਚੇ ਜਿਨ੍ਹਾਂ ਉਸ ਤੋਂ ਮੂੰਹ ਮੋੜੇ, ਜਿਹੜਾ ਧਰਤੀ ਉੱਤੇ ਚਿਤਾਰਦਾ ਸੀ, ਤਾਂ ਬਹੁਤ ਵਧੀਕ ਕਰਕੇ ਅਸੀਂ ਨਾ ਬਚਾਂਗੇ ਜੇ ਉਸ ਤੋਂ ਬੇਮੁਖ ਹੋਈਏ, ਜਿਹੜਾ ਸਵਰਗ ਉੱਤੇ ਚਿਤਾਰਦਾ ਹੈ, ਜਿਹਦੇ ਸ਼ਬਦ ਨੇ ਉਸ ਵੇਲੇ ਧਰਤੀ ਨੂੰ ਹਿਲਾ ਦਿੱਤਾ, ਪਰ ਹੁਣ ਉਹਨੇ ਇਹ ਕਹਿ ਕੇ ਵਚਨ ਦਿੱਤਾ ਹੈ, ਭਾਈ ਫੇਰ ਇੱਕ ਵਾਰੀ ਮੈਂ ਨਿਰਾ ਧਰਤੀ ਨੂੰ ਹੀ ਨਹੀਂ ਸਗੋਂ ਆਕਾਸ਼ ਨੂੰ ਵੀ ਕਾਂਬਾ ਲਾ ਦਿਆਂਗਾ। ਅਤੇ ਇਸ ਜਿਹੜਾ ਵਚਨ ਹੈ ਫੇਰ ਇੱਕ ਵਾਰੀ ਇਹ ਪਤਾ ਦਿੰਦਾ ਹੈ, ਭਾਈ ਬਣਾਈਆਂ ਹੋਈਆਂ ਵਸਤਾਂ ਵਾਂਗੂ ਉਹ ਵਸਤਾਂ ਜਿਹੜੀਆਂ ਹਿਲਾਈਆਂ ਜਾਂਦੀਆਂ ਹਨ ਸੋ ਟਲ ਜਾਣਗੀਆਂ, ਤਾਂ ਜੋ ਉਹ ਵਸਤਾਂ ਜਿਹੜੀਆਂ ਨਹੀਂ ਹਿਲਾਈਆਂ ਜਾਂਦੀਆਂ ਬਣੀਆਂ ਰਹਿਣ। ਸੋ ਜਦੋਂ ਸਾਨੂੰ ਇੱਕ ਰਾਜ ਮਿਲਿਆ ਜਿਹੜਾ ਹਿਲਾਇਆ ਨਹੀਂ ਜਾਂਦਾ, ਤਾਂ ਆਓ ਅਸੀਂ ਧੰਨਵਾਦ ਕਰੀਏ। ਇਸ ਕਰਕੇ ਅਸੀਂ ਭਗਤੀ ਅਤੇ ਭੈ ਨਾਲ ਪਰਮੇਸ਼ਵਰ ਦੀ ਉਪਾਸਨਾ ਕਰੀਏ ਜੋ ਉਹਦੇ ਮਨ ਭਾਵੇ, ਕਿਉਂ ਜੋ ਸਾਡਾ ਪਰਮੇਸ਼ਵਰ ਭਸਮ ਕਰਨ ਵਾਲੀ ਅੱਗ ਹੈ। ਪਰਮੇਸ਼ਵਰ ਇਸ ਵਚਨ ਨੂੰ ਪੜ੍ਹੇ ਤੇ ਸੁਣੇ ਜਾਣ ਉੱਤੇ ਬਰਕਤ ਦੇਣ। ਬਾਈਬਲ ਇਹਦੇ ਵਿੱਚ ਕਹਿੰਦਾ ਆ, ਜਰੂਸ਼ਲਮ ਕੋਲ ਅਤੇ ਜੋੜ ਮੇਲੇ ਵਿੱਚ ਲੱਖਾਂ ਦੂਤਾਂ ਦੇ ਕੋਲ। ਵਾਹ ਜੀ ਵਾਹ। ਇਹਦਾ ਮਤਲਬ ਜਦੋਂ ਅਸੀਂ ਇਸ ਮੇਲੇ ਦੇ ਵਿੱਚ ਆਉਣਾ ਆ, ਇੱਥੇ ਲੱਖਾਂ ਦੂਤਾਂ ਨੇ ਵੀ ਸਾਡੇ ਨਾਲ ਹੋਣਾ ਆ। ਇਹ ਮੈਂ ਇਸ ਕਰਕੇ ਸ਼ਬਦ ਵਰਤਦਾ ਆ ਕਰਕੇ ਇਹ ਪੋਜ਼ਿਟਿਵ ਸ਼ਬਦ ਆ, ਕਰਕੇ ਜਦੋਂ ਲੱਖਾਂ ਲੋਕ ਆਉਗੇ ਤੇ ਲੱਖਾਂ ਸਵਰਗਦੂਤ ਵੀ ਉੱਥੇ ਹੋਊਗੇ। ਇਸ ਕਰਕੇ ਮੈਂ ਉਮੀਦ ਕਰਦਾ ਆ ਕਿ ਤੁਸੀਂ ਇਹਨਾਂ ਵਚਨਾਂ ਨੂੰ ਬੜੇ ਹੀ ਧਿਆਨ ਦੇ ਨਾਲ ਸੁਣਿਆ ਤੇ ਆਪਣੇ ਬਾਈਬਲ ਦੇ ਵਿੱਚੋਂ ਸਟੱਡੀ ਕਰੋਗੇ ਤੇ ਤੁਸੀਂ ਤਿਆਰੀ ਕਰੋਗੇ, ਤਾਂ 6 ਨਵੰਬਰ ਨੂੰ ਅਸੀਂ ਉਸ ਮੇਲੇ ਵਿੱਚ ਸਾਰੇ ਇਕੱਠੇ ਹੋਵਾਂਗੇ। ਖੁਦਾ ਦੇ ਸਾਰੇ ਖਾਦਮ, ਸਾਰੀਆਂ ਕਲੀਸਿਆਵਾਂ ਜਿਹੜੀਆਂ ਪੈਂਤੀਕੋਸਟਲ ਕ੍ਰਿਸਚਨ ਪ੍ਰਬੰਧਕ ਕਮੇਟੀ ਦੇ ਨਾਲ ਜੁੜੀਆਂ ਹੋਈਆਂ ਹਨ, ਅਸੀਂ ਉਹਨਾਂ ਨੂੰ ਵੀ ਇਹ ਸੱਦਾ ਭੇਜਦੇ ਹਾਂ ਜਿਨ੍ਹਾਂ ਤੱਕ ਹਜੇ ਤੱਕ ਨਹੀਂ ਪਹੁੰਚਿਆ, ਔਰ ਉਮੀਦ ਕਰਦੇ ਹਾਂ ਉਸ ਦਿਨ ਅਸੀਂ ਇੱਕ ਵੱਡੇ ਫੈਸਟੀਵਲ ਦੇ ਨਾਲ ਪਰਮੇਸ਼ਵਰ ਦੀ ਮਹਿਮਾ ਤੇ ਆਰਾਧਨਾ ਕਰਾਂਗੇ। ਜਿਹੜੇ ਸਾਡੇ ਪਰਿਵਾਰ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਵੀ ਆਉਣਾ ਚਾਹੁੰਦੇ ਆ, ਉਹਨਾਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਉਹ ਆ ਸਕਦੇ ਆ ਤੇ ਪਰਮੇਸ਼ਵਰ ਦੀ ਬਰਕਤ ਲੈ ਸਕਦੇ ਆ। ਇਸ ਆਨੰਦ ਫੈਸਟੀਵਲ ਦੇ ਵਿੱਚ ਜਿਹੜਾ ਆਨੰਦ ਦੇ ਨਾਲ ਭਰਿਆ ਹੋਵੇਗਾ, ਪਰਮੇਸ਼ਵਰ ਦੀ ਗ੍ਰੇਸ ਦੇ ਨਾਲ ਭਰਿਆ ਹੋਵੇਗਾ, ਉਹਦੇ ਵਿੱਚ ਆ ਕੇ ਪਰਮੇਸ਼ਵਰ ਦੀ ਸ਼ੁਕਰਗੁਜ਼ਾਰੀ ਕਰਕੇ ਆਪਣੀਆਂ ਹੋਰ ਬਰਕਤਾਂ ਨੂੰ ਪ੍ਰਾਪਤ ਕਰ ਸਕਦੇ ਆ।